ਮਿੱਤਰੋ, ਹੁਣ ਕੰਗਣਾ ਰਣੌਤ ਨੂੰ ਜੋ ਮਰਜ਼ੀ ਕਹਿ ਲਈਏ, ਪਰ ਆ ਦਿਲਜੀਤ ਦੁਸਾਂਝ ਦੇ ਅੰਬਾਨੀਆਂ ਦੇ ਵਿਆਹ ਤੇ ਨੱਚਣ ਜਾਣ ਵਾਲੇ ਮਾਮਲੇ ਤੇ ਕੰਗਣਾ ਰਣੌਤ ਨੇ ਬੜੀ ਟਿਕਾਣੇ ਵਾਲੀ ਗੱਲ ਆਖੀ ਹੈ ਤੇ ਟਿਕਾਣੇ ਤੇ ਸੱਟ ਮਾਰੀ ਹੈ। ਦੇਖੋ, ਅੱਜ ਤੱਕ ਕੰਗਣਾ ਰਣੌਤ ਨੇ ਬਹੁਤ ਗਲਤ ਗੱਲਾਂ ਕੀਤੀਆਂ, ਫਾਲਤੂ ਕੀਤੀਆਂ, ਪਰ ਆ ਜਿਹੜੀ ਗੱਲ ਹੁਣ ਆਖੀ ਹੈ ਨਾ, ਇਹਨੇ ਸੋਚਣ ਲਈ ਮਜਬੂਰ ਕੀਤਾ ਹੈ। ਭਾਵੇਂ ਇਹ ਵੀ ਕਾਰਨ ਹੋ ਸਕਦਾ ਹੈ ਵੀ ਕੰਗਣਾ ਨੂੰ ਉਹਨਾਂ ਨੇ ਸੱਦਿਆ ਨਹੀਂ ਤੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ ਵਾਲੀ ਗੱਲ ਹੋਵੇ, ਜੋ ਮਰਜ਼ੀ ਹੈ, ਪਰ ਕੰਗਣਾ ਨੇ ਹੁਣ ਜਿਹੜੀ ਗੱਲ ਆਖੀ ਹੈ, ਆਪਾਂ ਉਹਦੇ ਤੇ ਗੱਲ ਕਰਦੇ ਆਂ। ਕੰਗਣਾ ਨੇ ਕਿਹਾ ਕਿ ਮੈਨੂੰ ਭਾਵੇਂ ਕੋਈ ਪੰਜ ਸੌ ਕਰੋੜ ਦੇ ਦੇਵੇ, ਮੈਂ ਤਾਂ ਵੀ ਕਿਸੇ ਦੇ ਵਿਆਹ ਤੇ ਨੱਚਣ ਨਾ ਜਾਵਾਂ। ਵੇਖੋ ਮਿੱਤਰੋ, ਦਿਲਜੀਤ ਦੁਸਾਂਝ ਅੰਬਾਨੀਆਂ ਦੇ ਵਿਆਹ ਤੇ ਗਿਆ, ਨੱਚਣ ਗਿਆ, ਗਾਉਣ ਗਿਆ, ਪੈਸੇ ਲਏ। ਕੁਝ ਲੋਕ ਕਹਿ ਰਹੇ ਨੇ ਵੀ ਇਹ ਉਹਦਾ ਕਿੱਤਾ ਹੈ, ਪਰ ਇੱਕ ਗੱਲ ਯਾਦ ਰੱਖਿਓ ਭਾਈ, ਕੰਗਣਾ ਰਣੌਤ ਨੂੰ ਛੱਡੋ, ਉਹ ਜੋ ਬੋਲਦੀ ਉਹਨੂੰ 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 ਪਾਸੇ, ਪਰ ਮੈਨੂੰ ਲੱਗਦਾ ਹੈ ਕਿ ਜਿਹੜਾ ਬੰਦਾ, ਚਾਹੇ ਉਹ ਗਾਇਕ ਹੋਵੇ, ਚਾਹੇ ਕਿਸੇ ਵੀ ਕਿੱਤੇ ਨਾਲ ਜੁੜਿਆ ਹੋਵੇ, ਜਿਹਦੇ 'ਚ ਅਣਖ ਆ, ਜਿਹਦੇ 'ਚ ਗੈਰਤ ਆ, ਜਿਹਦਾ ਅਸੂਲ ਆ, ਜਿਹਦਾ ਸਟੈਂਡ ਆ, ਉਹ ਘੱਟੋ ਘੱਟ ਸਭ ਕੁਝ ਪੈਸੇ ਲਈ ਨਹੀਂ ਕਰਦਾ, ਜਦੋਂ ਚੰਗੀ ਰੋਟੀ ਮਿਲਦੀ ਹੋਵੇ ਉਦੋਂ ਖਾਸ ਕਰਕੇ। ਇਸ ਕਰਕੇ ਜਿਹੜੀ ਗੱਲ ਕੰਗਣਾ ਰਣੌਤ ਨੇ ਆਖੀ ਹੈ, ਉਹ ਤੇ ਪਤਾ ਨਹੀਂ ਉਹਦਾ ਕੋਈ ਸਟੈਂਡ ਹੈ ਕਿ ਨਹੀਂ, ਉਹਨੂੰ ਛੱਡੋ, ਪਰ ਯਾਰ ਮੈਂ ਇੱਕ ਬਹੁਤ ਕਮਾਲ ਦੀ ਚੀਜ਼ ਵੇਖੀ। ਪਹਿਲਾਂ ਸੁਣਦੇ ਰਹੇ ਆਪਾਂ, ਆਖੇ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ, ਪਰ ਕੰਗਣਾ ਨੇ ਆ ਜਿਹੜੀ ਗੱਲ ਕਹੀ ਹੈ ਨਾ, ਇਹਨੇ ਵੀ ਸੋਚਣ ਲਾਇਆ ਤੇ ਉਹ ਜਿਹੜੇ ਸੀਨ ਅੰਬਾਨੀਆਂ ਦੇ ਵਿਆਹ 'ਚ ਵੇਖੇ ਨੇ, ਉਹਨੇ ਇਹ ਗੱਲ ਸੱਚ ਸਾਬਤ ਕਰਤੀ। ਯਾਰ ਉੱਥੇ ਵੱਡੇ ਵੱਡੇ ਦਿੱਗਜ ਹਸਤੀਆਂ ਪੈਸੇ ਅੱਗੇ ਮੈਂ ਨੱਚਦੀਆਂ ਵੇਖੀਆਂ, ਟਪੂਸੀਆਂ ਮਾਰਦੀਆਂ ਵੇਖੀਆਂ, ਤੁਸੀਂ ਵੀ ਵੇਖੀਆਂ, ਪੂਰੀ ਦੁਨੀਆ ਨੇ ਵੇਖੀਆਂ। ਸਿਰਫ ਪੈਸੇ ਅੱਗੇ ਡੰਡੌਤ ਕਰਦੇ ਲੋਕ ਵੇਖੇ, ਜਿਨ੍ਹਾਂ ਨੂੰ ਲੋਕ ਪਤਾ ਨਹੀਂ ਕੀ ਸਮਝਦੇ ਨੇ, ਉਹ ਪੈਸਿਆਂ ਦੀ ਖਾਤਰ ਉਹਨਾਂ ਦੇ ਸਟੇਜ ਦੇ ਉੱਪਰ ਡਾਂਸ ਕਰਦੇ ਰਹੇ, ਜਿਨ੍ਹਾਂ 'ਚ ਦਿਲਜੀਤ ਦੁਸਾਂਝ ਦਾ ਨਾਮ ਹੀ ਹੈ। ਦੇਖੋ, ਮੈਨੂੰ ਇਹ ਲੱਗਦਾ ਕਿ ਦਿਲਜੀਤ ਦੁਸਾਂਝ ਨੇ ਜਿਸ ਤਰੀਕੇ ਦੇ ਨਾਲ ਆਪਦੀ ਛਵੀ, ਆਪਦਾ ਨਕਸ਼ਾ ਬਣਾਇਆ ਸੀ, ਵੈਸੇ ਕਿਸੇ ਦੇ ਕਿੱਤੇ 'ਚ ਮੇਰਾ ਕੋਈ ਦਖਲ ਨਹੀਂ ਹੈ, ਨਾ ਹੀ ਦੇਣਾ ਚਾਹੀਦਾ, ਪਰ ਇੱਕ ਬੰਦੇ ਦਾ ਚਿਹਰਾ ਇੱਕ ਛਵੀ ਨਹੀਂ ਹੋ ਜਾਂਦੀ? ਹੁਣ ਗਾਇਕਾਂ ਦੇ ਵਿੱਚ ਵੀ ਹੈ, ਕਲਾਕਾਰਾਂ 'ਚ ਵੀ ਹੈ, ਪੱਤਰਕਾਰਾਂ 'ਚ ਵੀ ਹੈ, ਹੋਰ ਸਾਰੀ ਕੈਟਾਗਰੀ ਦੇ ਲੋਕਾਂ 'ਚ ਹੈ, ਬੰਦੇ ਦਾ ਇੱਕ ਚਿਹਰਾ, ਇੱਕ ਛਵੀ ਬਣ ਜਾਂਦੀ ਵੀ ਯਾਰ ਆਹ ਬੰਦਾ ਐ ਨਹੀਂ ਕਰਦਾ।
ਮੈਨੂੰ ਲੱਗਦਾ ਕਿ ਦਿਲਜੀਤ ਦੁਸਾਂਝ ਨੂੰ ਵੀ ਉਹ ਚਿਹਰਾ ਰੱਖਣਾ ਚਾਹੀਦਾ ਸੀ। ਔਰ ਸਗੋਂ ਜੇਕਰ ਦਿਲਜੀਤ ਦੁਸਾਂਝ ਅੰਬਾਨੀਆਂ ਦੇ ਉਹ ਜਿਹੜਾ ਛੇ ਸੱਤ ਅੱਠ ਜਿੰਨਾ ਕਰੋੜ ਉਹਨਾਂ ਨੇ ਦਿੱਤਾ ਨੱਚਣ ਲਈ, ਉਹ ਛੱਡ ਕੇ ਤੇ ਉੱਥੋਂ ਆਏ ਸੱਦੇ ਨੂੰ ਦਿਖਾ ਕੇ ਮੀਡੀਆ ਦੇ ਸਾਹਮਣੇ ਆਉਂਦਾ ਵੀ ਆਹ ਵੇਖੋ ਜੀ, ਉਹਨਾਂ ਨੇ ਮੈਨੂੰ ਸੱਦਾ ਦਿੱਤਾ ਸੀ, ਇੰਨੇ ਕਰੋੜ ਦੀ ਆਫਰ ਸੀ, ਘੰਟੇ 'ਚ ਮੈਂ ਇੰਨਾ ਕਮਾ ਕਮਾ ਸਕਦਾ ਸੀ, ਪਰ ਆਹ ਖੜਾ ਮੈਂ ਪੰਜਾਬ ਦੇ ਨਾਲ, ਮੈਂ ਨਹੀਂ ਗਿਆ। ਤਾਂ ਮੈਨੂੰ ਐ ਲੱਗਦਾ ਦਲ ਦਿਲਜੀਤ ਦੁਸਾਂਝ ਦਾ ਨਾਮ ਵੈਸੇ ਹੀ ਅਮਰ ਹੋ ਜਾਣਾ ਸੀ। ਸੱਚੀ ਗੱਲ, ਮੈਨੂੰ ਜੋ ਮੈਨੂੰ ਲੱਗਦਾ, ਮੈਨੂੰ ਇਹ ਲੱਗਦਾ ਕਿ ਦਿਲਜੀਤ ਦੁਸਾਂਝ ਨੇ ਉੱਥੇ ਜਾ ਕੇ ਆਪਣੇ ਆਪ ਨੂੰ ਛੋਟਾ ਕੀਤਾ ਲੋਕਾਂ ਦੀ ਨਜ਼ਰ 'ਚ। ਪੈਸਾ ਸਭ ਕੁਝ ਨਹੀਂ ਹੁੰਦਾ। ਪੈਸਾ ਦਿਲਜੀਤ ਜੀ ਹੋਰਾਂ ਨੇ ਪਹਿਲਾਂ ਵੀ ਬਹੁਤ ਕਮਾ ਲਿਆ, ਹੋਰ ਵੀ ਬਹੁਤ ਕਮਾ ਲੈਣਾ, ਸਭ ਕੁਝ ਪੈਸਾ ਨਹੀਂ ਹੁੰਦਾ। ਤੇ ਕੰਗਣਾ ਰਣੌਤ ਨੇ ਜਿਹੜੀ ਇਹ ਗੱਲ ਆਖੀ ਹੈ, ਇਹਨੇ ਇਸ ਗੱਲ ਵੱਲ ਧਿਆਨ ਦਿਵਾਇਆ ਕਿ ਕੀ ਉਹ ਜਿਹੜੇ ਵੱਡੇ ਵੱਡੇ ਦਿੱਗਜ ਉੱਥੇ ਅੰਬਾਨੀਆਂ ਦੀ ਸਟੇਜ ਤੇ ਵੇਖਿਆ ਮੈਂ, ਅਮੀਰ ਖਾਨ, ਸਲਮਾਨ ਖਾਨ, ਸ਼ਾਹਰੁਖ ਖਾਨ, ਕਦੇ ਕਦੇ ਇੰਜ ਲੱਗਦਾ ਵੀ ਅੰਬਾਨੀਆਂ ਨੇ ਨਾ ਚੁਣ ਚੁਣ ਕੇ ਉਹ ਵਿਅਕਤੀ ਸੱਦੇ ਨੇ ਜਿਨ੍ਹਾਂ ਨੂੰ ਉਹ ਇਹ ਵਿਖਾਉਣਾ ਚਾਹੁੰਦੇ ਸੀ ਵੀ ਸਾਡੇ ਕੋਲ ਪੈਸਾ ਹੈ ਤੇ ਅਸੀਂ ਤੁਹਾਨੂੰ ਆਪਣੇ ਸਾਹਮਣੇ, ਉਹ ਜਿਹੜਾ ਸ਼ੋਲੇ ਫਿਲਮ ਦਾ ਡਾਇਲੋਗ ਸੀ ਨਾ, ਬਸੰਤੀ ਇਨਕੇ ਸਾਹਮਣੇ ਮਤ ਮਤ ਨਾਚਣਾ, ਵੀ ਉਹ ਕੰਮ ਤੁਹਾਡੇ ਤੋਂ ਅਸੀਂ ਕਰਾ ਸਕਦੇ ਹਾਂ, ਨਚਾ ਸਕਦੇ ਹਾਂ। ਤਾਂ ਉਹਨਾਂ ਨੇ ਨਚਾਇਆ ਸ਼ਾਹਰੁਖ ਖਾਨ ਨੂੰ, ਆਮੀਰ ਖਾਨ ਨੂੰ, ਸਲਮਾਨ ਖਾਨ ਨੂੰ, ਇਹ ਰਿਹਾਨਾ ਨੂੰ, ਦਿਲਜੀਤ ਦੁਸਾਂਝ ਨੂੰ, ਇਹਨਾਂ ਸਾਰਿਆਂ ਨੂੰ ਉਹਨਾਂ ਨੇ ਆਪਣੇ ਸਾਹਮਣੇ ਨਚਾਇਆ ਤੇ ਕੀ ਸੰਦੇਸ਼ ਦਿੱਤਾ। ਕਦੇ ਕਦੇ ਤਾਂ ਇੰਜ ਲੱਗਦਾ ਸ਼ਾਇਦ ਉਹਨਾਂ ਨੇ ਜ਼ਿਆਦਾਤਰ ਉਹ ਨੱਚਣ ਲਈ, ਗਾਉਣ ਲਈ ਆਪਦੇ ਵਿਆਹ ਤੇ ਬੁਲਾਏ ਜਿਹੜੇ ਪਹਿਲਾਂ ਕਿਸਾਨ ਅੰਦੋਲਨ ਵੇਲੇ ਜਾਂ ਹੋਰ ਮੁੱਦਿਆਂ ਤੇ ਲੋਕਾਂ ਦੇ ਪੱਖ 'ਚ, ਹੱਕ 'ਚ ਬੋਲਦੇ ਜਾਂ ਖੜਦੇ ਰਹੇ ਨੇ। ਕੰਗਣਾ ਰਣੌਤ ਦੇ ਅੰਦਰ ਕੀ ਪੀੜ ਹੈ, ਉਹ ਤਾਂ ਉਹੀ ਹੋ ਸਕਦੀ ਹੈ ਜਿਹੜੀ ਰਾਖੀ ਸਾਵੰਤ ਨੂੰ ਹੈ। ਰਾਖੀ ਸਾਵੰਤ ਵੀ ਵਿਚਾਰੀ ਕੱਲ੍ਹ ਰੋਈ ਜਾਂਦੀ ਸੀ ਲਾਈਵ ਹੋ ਕੇ, ਕਹਿੰਦੀ ਸੀ ਮੈਨੂੰ ਅੰਬਾਨੀ ਜੀ ਆਪ ਨੇ ਬੁਲਾਇਆ ਨਹੀਂ ਹੈ, ਮੈਂ ਤਾਂ ਕਮਾਲ ਦਾ ਡਾਂਸ ਕਰਦੀ ਹਾਂ। ਪਰ ਖੈਰ, ਇਹ ਇਹ ਗੱਲ ਵੇਖਣ ਨੂੰ ਛੋਟੀ ਜਿਹੀ ਲੱਗਦੀ, ਪਰ ਮੁੱਦਾ ਸੋਚਣ ਵਾਲਾ ਸੀ। ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਗੱਲ ਕਰ ਲਈ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।